ਜੈ ਗੁਰਦੇਵ, ਧੰਨ ਗੁਰਦੇਵ। ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸ਼ਹਾਦਤ ਦਿਵਸ ਮੌਕੇ ਪਿੰਡ ਵਰਿਆਣਾ ਕਪੂਰਥਲਾ ਰੋਡ ਦੇ ਉੱਤੇ ਲਗਾਈ ਗਈ ਠੰਡੇ ਮਿੱਠੇ ਜਲ ਦੀ ਛਬੀਲ, ਉਹਨਾਂ ਦੀ ਸ਼ਹਾਦਤ ਨੂੰ
ਸਲਾਮ ਯਾਦ ਕੀਤਾ ਜਾ ਰਿਹਾ ਸਮੂਹ ਸੰਗਤ ਵੱਲੋਂ। ਇਹੋ ਜਿਹੜੇ ਸੰਤ
ਸਦੀਆਂ 'ਚ ਕਿਤੇ ਕਿਤੇ ਹੀ ਦੁਨੀਆ ਤੇ ਜਨਮ ਲੈਂਦੇ, ਜੋ ਆਪਣਾ ਸਮਸਤ ਜੀਵਨ ਸਮਾਜ ਹਿੱਤ ਵਿੱਚ ਲਗਾ ਦਿੰਦੇ।
ऐसा चाहूँ राज मैं जहाँ मिले सबन को अन्न, छोट बड़े सब सम बसे, ਰਵਿਦਾਸ ਰਹੇ ਪ੍ਰਸੰਨ। ਅੱਜ 25 ਮਈ ਸਾਡੀ ਕੌਮ ਦੇ ਮਹਾਨ ਅਮਰ ਸ਼ਹੀਦ 108 ਸੰਤ ਰਾਮਾਨੰਦ ਜੀ ਦੀ ਜਿਹੜੀ ਸ਼ਹੀਦੀ ਬਿਆਨਾ ਵਿਖੇ ਜਿਹੜੀ ਹੋਈ, ਉਹਨਾਂ ਨੂੰ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਔਰ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਠੰਡੇ ਮਿੱਠੇ ਜਲ ਦੀ ਛਬੀਲ ਔਰ ਚਨੇ ਔਰ ਪ੍ਰਸ਼ਾਦ ਦਾ ਜਿਹੜਾ ਲੰਗਰ ਉਹ ਲਗਾਇਆ ਜਾਂਦਾ। ਇਸ ਵਾਰ ਵੀ ਜਿਹੜਾ ਸਾਹਿਬ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਔਰ ਸਮੂਹ ਨਗਰ ਵੱਲੋਂ ਜਿਹੜਾ ਸਾਂਝੇ ਤੌਰ ਤੇ ਕਪੂਰਥਲਾ ਮੇਨ ਰੋਡ ਵਰਿਆਣਾ ਮੋੜ ਤੇ ਜਿਹੜੀ ਅੱਜ ਉਹ ਛਬੀਲ ਲਗਾਈ ਗਈ ਆ, ਜੋ ਸਾਡੇ ਮਹਾਨ ਰਹਿਬਰ ਨੇ, ਉਹਨਾਂ ਨੇ ਇਸ ਕੌਮ ਲਈ ਜੋ ਕੁਰਬਾਨੀ ਦਿੱਤੀ ਆ, ਉਹਨਾਂ ਨੂੰ ਅਸੀਂ ਹਰ ਸਾਲ ਜਿਹੜਾ ਇਸੇ ਤਰ੍ਹਾਂ ਨਮਨ ਕਰਦੇ ਰਵਾਂਗੇ ਔਰ ਆਉਣ ਵਾਲੀਆਂ ਜਿਹੜੇ ਸਾਡੇ ਬੱਚੇ ਨੇ, ਸਾਡੀ ਪੀੜ੍ਹੀ ਆ, ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇਵਾਂਗੇ ਕਿ ਜਿਹੜੇ ਮਹਾਂਪੁਰਸ਼ਾਂ ਨੇ ਸਾਡੀ ਕੌਮ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਕਦੀ ਵੀ ਭੁਲਾਇਆ ਨਾ ਜਾਵੇ, ਕਿਉਂਕਿ ਉਹ ਮਹਾਨ ਪੁਰਸ਼ ਜਿਹੜੇ ਸਾਡੀ ਕੌਮ ਲਈ ਕੁਰਬਾਨੀ ਕਰਕੇ ਜਾਂਦੇ ਨੇ, ਉਹ ਕੁਛ ਆਪਣਾ ਫਲਸਫਾ ਸੰਦੇਸ਼ ਜਿਹੜਾ ਇਸ ਕੌਮ ਨੂੰ ਦੇ ਕੇ ਜਾਂਦੇ ਨੇ, ਉਸ ਫਲਸਫੇ ਨੂੰ, ਉਸ ਸੰਦੇਸ਼ ਨੂੰ ਜਿਹੜਾ ਜਨ ਜਨ ਤੱਕ ਪਹੁੰਚਾਉਣ ਲਈ ਆਪਣਾ ਫਰਜ਼ ਬਣਦਾ ਕਿ ਅਸੀਂ ਮਹਾਂਪੁਰਸ਼ਾਂ ਦੇ ਇੱਕ ਇੱਕ ਕਹੇ ਹੋਏ ਸ਼ਬਦ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਈਏ ਔਰ ਉਹਨਾਂ ਦੀ ਜਿਹੜੀ ਸ਼ਹਾਦਤ ਆ, ਉਹਨੂੰ ਹਮੇਸ਼ਾ ਆਪਣੇ ਦਿਲਾਂ ਵਿੱਚ ਵਸਾਈ ਰੱਖੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਹਰ ਸੋ ਹੀਰਾ ਛਾਡ ਕੇ ਕਰੇ ਅੰਨ ਕੀ ਆਸ, ਕਹਿ ਨ ਕੋਈ ਜਾਏਂਗੇ ਸਤ ਭਗਤ ਰਵਿਦਾਸ। ਅੱਜ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਜੋ ਸ਼ਹੀਦੀ ਸਮਾਗਮ ਹੈ, ਜੋ ਲਗਭਗ ਸਮੂਹ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ। ਸੰਤ ਰਾਮਾਨੰਦ ਮਹਾਰਾਜ ਜੀ, ਜਿਨ੍ਹਾਂ ਨੇ ਕਿ ਮਾਨਵਤਾ ਨੂੰ ਇਕੱਤਰਿਤ ਕਰਨ ਵਾਸਤੇ ਆਪਣਾ ਜ਼ਿੰਦਗੀ ਦਾ ਬਹੁਤ ਵੱਡਮੁੱਲਾ ਯੋਗਦਾਨ ਪਾਇਆ, ਜਿਹੜਾ ਕਿ ਸੰਤ ਰਾਮਾਨੰਦ ਮਹਾਰਾਜ ਜੀ ਦਾ ਇੱਕ ਖਾਸੀਅਤ ਆ ਕਿ ਉਹਨਾਂ ਨੇ ਸਾਨੂੰ ਉਹਨਾਂ ਸਤਿਗੁਰਾਂ ਦੀ ਉਸ ਮਹਾਨ ਕ੍ਰਾਂਤੀਕਾਰੀ ਬਾਣੀ ਨਾਲ ਜੋੜਿਆ ਜਿਸ ਤੋਂ ਅਸੀਂ ਅਣਜਾਣ ਸੀਗੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਹਾਨ ਫਲਸਫਾ ਹੈ, ਕ੍ਰਾਂਤੀਕਾਰੀ ਦਾ ਫਲਸਫਾ ਆ, ਉਹ ਸਾਨੂੰ ਸੰਤਾਂ ਮਹਾਂਪੁਰਸ਼ਾਂ ਨੇ ਉਹ ਤੋਂ ਜਾਣੂ ਕਰਾਇਆ ਜਿਸ ਤੋਂ ਅਸੀਂ ਪੂਰਾ ਸਮਾਜ ਅਣਜਾਣ ਸੀਗਾ। ਉਹਨਾਂ ਨੇ ਆਪਣੇ ਜੀਂਦੇ ਜੀ ਅਨੇਕਾਂ ਦੇਸ਼ਾਂ ਵਿਦੇਸ਼ਾਂ ਦੀ ਯਾਤਰਾ ਕਰਕੇ ਉਹਨਾਂ ਨੇ ਆਪਣੇ ਸਤਸੰਗ ਦੇ ਰਾਹੀਂ, ਆਪਣੇ ਗਾਇਨ ਦੇ ਰਾਹੀਂ, ਆਪਣੇ ਸੁਰੀਲੀ ਆਵਾਜ਼ ਦੇ ਰਾਹੀਂ ਸਾਨੂੰ ਉਹਨਾਂ ਇਤਿਹਾਸਕ ਥਾਵਾਂ ਨਾਲ ਜੋੜਿਆ, ਸਾਨੂੰ ਉਹਨਾਂ ਇਤਿਹਾਸਕ ਮਹਾਂਪੁਰਸ਼।